ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੀ ਇੰਦਰਾਪੁਰੀ ਦੇ ਵਿੱਚ। ਬੀਤੀ ਰਾਤ ਨੂੰ ਜਿਹੜਾ ਚੋਰਾਂ ਦੇ ਵੱਲੋਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਘਰ ਦੇ ਜਿਹੜੇ ਜੀ ਨੇ ਉਹਨਾਂ ਨੂੰ ਬੰਧਕ ਬਣਾ ਕੇ ਘਰ ਦੇ ਵਿੱਚੋਂ ਜਿਹੜਾ ਪੰਜਾਹ ਸੱਠ ਹਜ਼ਾਰ ਰੁਪਏ ਲੁੱਟਿਆ ਗਿਆ ਤੇ ਫੋਨ ਜਿਹੜਾ ਲੈ ਕੇ ਲੁਟੇਰੇ ਜਿਹੜੇ ਬ- ਫਰਾਰ ਹੋਏ ਨੇ। ਤੇ ਲਗਾਤਾਰ ਜਿਹੜੀਆਂ ਸਮਾਣਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਜਿਹੜੀਆਂ ਘਟਨਾਵਾਂ ਨੇ ਲਗਾਤਾਰ ਵਾਪਰਦੀਆਂ ਜਾ ਰਹੀਆਂ ਨੇ, ਕਿਉਂਕਿ ਜੇ ਗੱਲ ਕਰੀਏ ਤਾਂ ਲੁਟੇਰੇ ਲਗਾਤਾਰ ਜਿਹੜੇ ਸ਼ਹਿਰ ਦੇ ਵਿੱਚ ਹੱਥ ਸਾਫ਼ ਕਰਨ ਦੇ ਵਿੱਚ ਕਾਮਯਾਬ ਹੁੰਦੇ ਦਿਖਾਈ ਦੇ ਰਹੇ ਨੇ, ਪਰ ਜਿਹੜੀ ਚੋਰੀ ਦੀਆਂ ਟਰੇਸ ਨੇ ਫਿਲਹਾਲ ਪੁਲਿਸ ਨੂੰ ਕਿਸੇ ਪਾਸੇ ਜਿਹੜੀਆਂ ਹੁੰਦੀਆਂ ਨਹੀਂ ਦਿਖਾਈ ਦੇ ਰਹੀਆਂ। ਤੇ ਮੌਕੇ ਤੇ ਜਿਹੜੇ ਇਹਨਾਂ ਨੇ ਇਹਨਾਂ ਦੇ ਵੱਲੋਂ ਸਿਟੀ ਪੁਲਿਸ ਨੂੰ ਜਿਹੜੀ ਦਰਖਾਸਤ ਦਿੱਤੀ ਹੈ, ਸੋ ਗੱਲਬਾਤ ਕਰਾਂਗੇ ਕੀ ਇਹਨਾਂ ਦਾ ਕਹਿਣਾ ਹੈ, ਕੀ ਜਿਹੜੀ ਘਟਨਾ ਕਿਵੇਂ ਵਾਪਰੀ। ਹਾਂਜੀ ਭਰਾ ਜੀ, ਕੀ
ਇਹ ਸਾਡੇ ਰਾਤ ਦੀ ਘਟਨਾ ਹੈ ਜੀ।
ਹੂੰ
ਮੈਂ ਮੇਰੇ ਫਾਦਰ ਸਾਹਿਬ ਨੇ ਸ਼੍ਰੀ ਮਹਾਵੀਰ ਜੀ, ਤੇ ਰਾਤ ਕੋਈ ਮੇਰੇ ਖਿਆਲ ਗਿਆਰਾਂ ਬਾਰਾਂ ਵਜੇ ਦੇ ਵਿੱਚ ਘਟਨਾ ਹੋਈ ਹੈ ਇਹ।
ਹੂੰ ਅੱਛਾ।
ਤੇ ਸਾਰੇ ਪਰਿਵਾਰ ਨੂੰ ਕਮਰੇ 'ਚ ਬੰਧਕ ਬਣਾਇਆ ਗਿਆ ਤੇ ਉਸ ਤੋਂ ਬਾਅਦ ਸਾਡੇ ਸਮਾਨ ਫਰੋਲਿਆ ਗਿਆ, ਉਹਨਾਂ ਵਿੱਚੋਂ ਪੰਜਾਹ ਸੱਠ ਹਜ਼ਾਰ ਰੁਪਏ ਲੈ ਗਏ ਨੇ ਉਹ ਤੇ ਮੋਬਾਈਲ ਚੱਕ ਕੇ ਲੈ ਗਏ ਨੇ ਸਾਡਾ ਜੀ।
ਹੂੰ ਹੂੰ ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਕੋਈ ਹੈਗੀ ਜੀ ਸਾਢੇ ਗਿਆਰਾਂ ਤੋਂ ਲੈ ਕੇ ਇੱਕ ਵਜੇ ਦੇ ਵਿੱਚ ਵਿੱਚ।
ਸਾਢੇ ਗਿਆਰਾਂ ਵਜੇ ਤੋਂ ਲੈ ਕੇ ਯਾਨੀ ਕਿ ਦੋ ਵਜੇ ਤੱਕ ਦੀ ਗੱਲ ਹੈ।
ਸੋ ਦੇਖ ਸਕਦੇ ਹੋ ਇਹਨਾਂ ਦੇ ਵਿਅਕਤੀਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਰਾਤ ਨੂੰ ਜਿਹੜੀ ਸਾਢੇ ਗਿਆਰਾਂ ਬਾਰਾਂ ਵਜੇ ਦੀ ਜਿਹੜੀ ਘਟਨਾ ਹੈ ਤੇ ਚੋਰਾਂ ਦੇ ਇੰਨੇ ਕੁ ਹੌਸਲੇ ਬੁਲੰਦ ਨੇ ਕਿ ਘਰ ਨੂੰ ਜਿਹੜਾ ਬੰਦ ਕਰਕੇ ਉਹਨਾਂ ਦੇ ਘਰੋਂ ਜਿਹੜਾ ਕੈਸ਼ ਲਿਆ ਗਿਆ। ਸੋ ਹੋਰ ਵੀ ਮੌਜੂਦ ਨੇ ਘਰ ਦੇ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਇਹ ਉਹ ਘਰ ਹੈ, ਬੀਤੀ ਰਾਤ ਨੂੰ ਜਿਹੜਾ ਇਸ ਘਰ ਦੇ ਵਿੱਚ ਹਮਲਾ ਮਾਰਿਆ ਗਿਆ। ਸੋ ਦੇਖ ਸਕਦੇ ਹੋ ਪਰਿਵਾਰ ਦੇ ਜੀ ਨੇ ਜਿਹੜੇ ਲਗਾਤਾਰ ਜਿਹੜਾ ਲਗਾਤਾਰ ਅਫਸੋਸ ਮਨਾ ਰਹੇ ਨੇ ਕਿ ਜਿਹੜਾ ਅਜਿਹੀਆਂ ਘਟਨਾ ਵੀ ਜੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੋਣ ਲੱਗ ਗਈਆਂ ਤਾਂ ਆਮ ਆਦਮੀ ਕਿਵੇਂ ਜਿਹੜਾ ਸੁਰੱਖਿਅਤ ਹੋ ਸਕਦਾ। ਸੋ ਇਹ ਤਸਵੀਰਾਂ ਨੇ ਇੰਦਰਾਪੁਰੀ ਦੀਆਂ। ਸੋ ਦੇਖ ਸਕਦੇ ਹੋ ਇਸ ਜਿਹੜੇ ਕਮਰੇ ਦੇ ਵਿੱਚੋਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਸੋ ਇਹ ਘਰ ਦੀਆਂ ਉਹ ਤਸਵੀਰਾਂ ਨੇ ਜਿਸ ਤੋਂ ਬੀਤੀ ਰਾਤ ਨੂੰ ਚੋਰਾਂ ਦੇ ਵੱਲੋਂ ਹਮਲਾ ਮਾਰਿਆ ਗਿਆ। ਸੋ ਇਸ ਗੱਲੇ ਦੇ ਵਿੱਚ ਜਿਹੜਾ ਹੈ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਸੀਗਾ ਜਿਹੜੇ ਚੋਰ ਲੈ ਕੇ ਫਰਾਰ ਹੋਏ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਦੇਖ ਸਕਦੇ ਹੋ ਇਸ ਕਮਰੇ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ। ਸੋ ਇਸ ਜਿਹੜਾ ਘਰ ਹੈ ਇੰਦਰਾਪੁਰੀ ਦੇ ਵਿੱਚ ਦੱਸਿਆ ਜਾਂਦਾ ਹੈ। ਫਿਲਹਾਲ ਚੋਰਾਂ ਦੇ ਵੱਲੋਂ ਲਗਾਤਾਰ ਅਜਿਹੀਆਂ ਘਟਨਾਵਾਂ ਕਰਨ ਦੇ ਲਈ ਕਾਮਯਾਬ ਹੁੰਦੇ ਦਿਖਾਈ ਦੇ ਰਹੇ।
ਅਸੀਂ ਉੱਪਰ ਚੁਬਾਰੇ ਤੇ ਰਹਿੰਦੇ ਹਾਂ ਜੀ।
ਤੁਸੀਂ ਉੱਪਰ ਰਹਿੰਦੇ ਹੋ?
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਦੀ ਇਹ ਘਟਨਾ ਤੇ ਕੀ ਵਾਪਰਿਆ ਸੀ?
ਸਾਢੇ ਗਿਆਰਾਂ ਵਜੇ ਮੈਂ ਸੁੱਤਾ ਸੀਗਾ ਜੀ, ਮੋਬਾਈਲ ਮੂਲ ਦੇਖ ਕੇ ਆਪਣਾ ਜੀ, ਤੇ ਉਸ ਤੋਂ ਬਾਅਦ ਕਹਿੰਦੇ ਪਤਾ ਨਹੀਂ ਲੱਗਿਆ ਕਿਸ ਟਾਈਮ ਆਏ ਨੇ, ਕਿਸ ਟਾਈਮ ਨਹੀਂ ਆਏ।
ਹੂੰ ਹੂੰ
ਤਿੰਨ ਕੁ ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਵੀ ਸਾਡੇ ਲੋਕ ਲੱਗੇ ਹੋਏ ਸੀ ਸਾਨੂੰ ਵਿੱਚ ਅੰਦਰ ਬੰਧਕ ਬਣਾ ਰੱਖਿਆ ਸੀ ਸਾਨੂੰ ਤੇ ਪਤਾ ਨਹੀਂ ਲੱਗਿਆ।
ਹੂੰ ਅੱਛਾ। ਤੇ ਹੁਣ ਤੇ ਹੁਣ ਕੀ ਹੂੰ
ਤੇ ਮੌਕੇ ਤੇ ਫਿਰ ਚੌਂਕੀਦਾਰ ਆਇਆ ਤੇ ਉਹਨੇ ਕੰਧ ਟੱਪ ਕੇ ਵਿਚਾਰੇ ਨੇ ਕਹਿੰਦੇ ਨੇ ਸਾਡੀ ਹੈਲਪ ਕੀਤੀ, ਉਹਨੇ ਦਰਵਾਜ਼ੇ ਖੋਲ੍ਹੇ ਸਾਡੇ।
ਹੂੰ ਤੇ ਮੌਕੇ ਤੇ ਹੁਣ ਪੁਲਿਸ ਮੁਲਾਜ਼ਮ ਕੋਈ ਪਹੁੰਚੇ ਨੇ?
ਹਾਂਜੀ, ਆਏ ਹੋਏ ਸੀ, ਉਹ ਆਪਣੇ ਕਾਰਵਾਈ ਕਰ ਰਹੇ ਨੇ।
ਆਏ ਹੋਏ ਨੇ। ਅੱਛਾ। ਸੋ ਦੇਖ ਸਕਦੇ ਹੋ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਰਾਤ ਨੂੰ ਸਾਢੇ ਗਿਆਰਾਂ ਤੋਂ ਪਹਿਲਾਂ, ਕੁਝ ਦੇਰ ਪਹਿਲਾਂ ਜਿਹੜਾ ਸੌਣ ਲੱਗੇ ਸੀ ਤੇ ਚੋਰਾਂ ਦੇ ਵੱਲੋਂ ਜਿਹੜਾ ਕੁਦਰਤੀ ਆ ਕੇ ਜਿਹੜਾ ਹਮਲਾ ਮਾਰਿਆ ਗਿਆ। ਪੁਲਿਸ ਇਸ ਚੀਜ਼ ਦੀ ਜਿਹੜੀ ਹੈ ਹੁਣ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਆਲੇ ਦੁਆਲੇ ਦੇ ਜਿਹੜੇ ਘਰਾਂ ਦੇ ਸੀਸੀਟੀਵੀ ਕੈਮਰੇ ਨੇ ਉਹਨਾਂ ਨੂੰ ਖੰਗਾਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਦੋਂ ਤੱਕ ਅਜਿਹੇ ਚੋਰ ਜਿਹੜੇ ਨੇ ਹਿਰਾਸਤਾਂ ਤੋਂ ਪੁਲਿਸ ਦੀ ਬਾਹਰ ਰਹਿੰਦੇ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.